ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼੍ਰੀ ਗੋਇੰਦਵਾਲ ਸਾਹਿਬ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਗੁਰਸੇਵਕ ਦੇ ਕੋਲੇ ਆਏ ਆ ਦੋਸਤੋ, ਤੇ ਅੱਜ ਇਸ ਘਰੋਂ ਆਪਾਂ ਤੁਹਾਨੂੰ ਇੱਕ ਵਹਿੜ ਦਿਖਾ ਦਾਂਗੇ। ਠੀਕ ਹੈ ਜੀ, ਬਿਲਕੁਲ ਤਾਜ਼ੀ ਸੂਈ ਸਵਾਈ ਹੈ ਦੋਸਤੋ। ਪੂਰੇ ਦਿਨ ਕਿੰਨੇ ਕੁ ਹੋ ਗਏ ਆ ਸੂਈ ਸਵਾਈ ਨੂੰ, ਥੱਲੇ ਕੀ ਮਿਲਕ ਰਿਕਾਰਡ ਆ, ਪੂਰੀ ਗੱਲਬਾਤ ਆਪਾਂ ਵੀਰ ਗੁਰਸੇਵਕ ਦੇ ਨਾਲ ਕਰ ਲਾਂਗੇ। ਤੇ ਖਾਸ ਵਿਜ਼ਿਟ ਤੁਸੀਂ ਆ ਸ਼੍ਰੀ ਗੋਇੰਦਵਾਲ ਸਾਹਿਬ ਕਰਨੀ ਆ। ਨੰਬਰ ਵੀਰ ਗੁਰਸੇਵਕ ਦੇ ਬਿਲਕੁਲ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ। ਅੱਜ 10 ਜੁਲਾਈ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ 6:30 ਵਜੇ ਦਾ ਜਿਹੜਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਸੇਵਕ ਦੇ ਨਾਲ। ਤੇ ਲਾਈਵ ਜਿਹੜੀ ਚਵਾਈ ਦੋਸਤੋ ਮਿਲਕ ਰਿਕਾਰਡਿੰਗ ਹੋਵੇਗੀ ਇਸ ਵੀਡੀਓ ਦੇ ਵਿੱਚ, ਤੁਹਾਨੂੰ ਆਪਾਂ ਇੱਕ ਟਾਈਮ ਦੀ ਜ਼ਰੂਰ ਕਰਕੇ ਦਿਖਾ ਦਾਂਗੇ। ਉਸ ਤੋਂ ਬਾਅਦ ਕਿਸੇ ਵੀਰ ਨੇ ਖਰੀਦਦਾਰੀ ਕਰਨੀ, ਆਪਦੀ ਦੋ ਡੰਗ ਦੀ ਚਵਾਈ ਤੁਸੀਂ ਘਰ ਵਿਜ਼ਿਟ ਕਰਕੇ ਕਰ ਸਕਦੇ ਹੋ। ਆਜੋ ਕਰਦੇ ਹਾਂ ਗੱਲਬਾਤ। ਆਜੋ ਵੀਰ। ਸਭ ਤੋਂ ਪਹਿਲਾਂ ਵੀਰ ਗੁਰਸੇਵਕ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੋਰ ਕੀ ਹਾਲ ਚਾਲ ਵੀਰ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਆ ਚੜ੍ਹਦੀ ਕਲਾ, ਆਨੰਦ ਹੈ, ਮਹਾਰਾਜ ਦੀ ਕਿਰਪਾ, ਹਰਗੋਬਿੰਦ ਪਾਤਸ਼ਾਹ।
ਚਲੋ ਚਲੋ, ਆਨੰਦ ਹੀ ਚਾਹੀਦੇ ਆ ਜੀ। ਸ਼ੁਕਰ ਆ ਜੀ। ਗੁਰਸੇਵਕ ਵੀਰ, ਅੱਜ ਪਸ਼ੂ ਕਿੰਨੇ ਵਿਕਾਊ ਆ?
ਆਪਣੇ ਕੋਲ ਇੱਕ ਹੀ ਆ ਫਿਲਹਾਲ।
ਅੱਛਾ ਜੀ।
ਇੱਕ ਗਾਈ ਆ, ਇਹਦੀ ਆਪਾਂ ਚਵਾਈ ਕਰਵਾਉਣੀ ਆ।
ਹਾਂ।
ਇੱਕ ਤੁਹਾਨੂੰ ਪਤਾ ਵੱਡੀ ਮੱਝ ਜਦੋਂ ਆਪਾਂ ਪਿਛਲੀ ਪਾਈ ਔੜ, ਉਹ ਅਜੇ ਆਪਾਂ ਕੱਲ ਪਰਸੋਂ ਤੱਕ ਚਵਾਵਾਂਗੇ, ਚਵਾਈ ਕਰਾਵਾਂਗੇ ਆਪਾਂ।
ਹਾਂਜੀ, ਚਵਾਈ ਕਰਾਉਂਗੇ ਦੋ ਟਾਈਮ ਕੋਈ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਚੱਲਦੀ ਪਈ ਮੱਝ ਹੁਣ?
ਮੱਝ ਵੀਰ ਜੀ ਤਕਰੀਬਨ ਕੋਈ ਮੰਨ ਲਓ ਵੀ ਚੱਲਣ ਦੀ ਆ 15 16, 15 16।
ਅੱਛਾ ਜੀ।
ਅੱਜ ਨੂੰ ਦਿਨ 6 ਤਰੀਕ ਦੀ ਸੂਈ ਆ।
6 ਤਰੀਕ ਦੀ ਸੂਈ ਆ ਦੋਸਤੋ, ਤੇ 15 16 15 16 ਜਿਹੜਾ ਦੁੱਧ ਬਿਲਕੁਲ ਉਹਦੇ ਕੋਲ ਹਾਜ਼ਰ ਅੱਜ ਪੰਜਾਂ ਚੌਂ ਦਿਨਾਂ ਦੀ ਜਿਹੜੀ ਸੂਈ ਆ।
ਯਾਨੀ ਕਿ ਤੁਸੀਂ ਆਰਡਰ ਵੇਖ ਹੀ ਲਿਆ ਮੈਂ ਤਾਂ ਅੱਜ।
ਬਿਲਕੁਲ ਆਰਡਰ ਕੁਆਲਿਟੀ ਕਾਫੀ ਚੰਗੀ ਹੈ ਤੇ 15 16 ਲੀਟਰ ਇੱਕ ਹੁੰਦਾ ਵੀ ਇਕੱਲੀ ਕਹਿਣ ਵਾਲੀ ਗੱਲ ਵੀ ਦੇਊਗੀ ਦੇਊਗੀ ਨਹੀਂ, ਬਿਲਕੁਲ ਮੌਕੇ ਤੇ ਜਿਹੜਾ ਹਾਜ਼ਰ ਆ।
ਹਾਂਜੀ। ਭਲਾ ਕੀ ਗੱਲ ਆ ਸੰਧੂ ਸਾਹਿਬ, ਕਈ ਵੀਰ ਫੋਨ ਲਾ ਕੇ ਨਾ ਆਪਣੀ ਪਿਛਲੀ ਵੀਡੀਓ ਵੇਖ ਕੇ ਕਹਿੰਦੇ ਵੀਰ ਜੀ 18 ਕਿੱਲੋ ਚਵਾਉਣਾ ਨਹੀਂ, ਚਲੋ ਚੌਂਕ ਵੀਰਾ ਵਪਾਰੀਆਂ ਨੇ ਕਿਹਾ ਵਾ।
ਹਾਂ
ਇਹ ਮੈਂ ਕਿਹਾ ਵੀ ਵੀਰ ਜੀ ਆਪਾਂ ਚਵਾਈ ਕਰਵਾਉਣੀ ਆ ਮੈਂ ਦੀ।
ਬਿਲਕੁਲ।
ਮੈਂ ਮੰਨ ਲਓ ਵੇਖ ਜੇ ਨਾ ਵੇਖ ਜੇ, ਆਪਾਂ ਚਵਾਈ ਜ਼ਰੂਰ ਕਰਾਉਣੀ ਆ, ਪਰ ਵੀਰਾਂ ਨੂੰ ਸ਼ੱਕ ਕਢਾਉਣਾ, ਭਾਵੇਂ 2 ਦਿਨ ਚਵਾਈ ਕਰਾਉਣੀ ਪਵੇ, ਕੋਈ ਆਣ ਕੇ ਵੀਰ ਭਾਵੇਂ ਆਪਣੇ ਘਰੇ ਆਣ ਕੇ ਚੋਵੇ, ਜਿੱਦਾਂ ਮਰਜ਼ੀ ਤਸੱਲੀ, ਲਾਈਵ ਚਵਾਈ ਕਰਨੀ।
ਲਾਈਵ ਚਵਾਈ ਕਰ ਦਾਂਗੇ, ਰਿਕਾਰਡਿੰਗ ਨਹੀਂ ਹੋਊਗੀ, ਲਾਈਵ ਚਵਾਈ ਕਰ ਦਾਂਗੇ।
ਹਾਂ, ਰਿਕਾਰਡਿੰਗ। ਹਾਂਜੀ ਹਾਂਜੀ।
ਲਾਈਵ ਚਵਾਈ ਜਿਹੜੀ ਆ ਦੋਸਤੋ ਟਾਈਮ ਟੂ ਟਾਈਮ ਖਾਲੀ ਕਰਕੇ ਦੋ ਡੰਗ ਦੀ ਚਵਾਈ ਕਰਕੇ ਦਿਖਾ ਦਾਂਗੇ, ਤਸੱਲੀ ਕਰਵਾ ਦਾਂਗੇ। ਉਸ ਤੋਂ ਬਾਅਦ ਕਿਸੇ ਵੀਰ ਨੇ ਖਰੀਦਣੀ ਆ, ਉਹ ਤੁਹਾਡੀ ਆਪਦੀ ਇੱਛਾ। ਤੇ ਗੁਰਸੇਵਕ ਭਾਈ, ਇਹ ਵੈੜ ਕਿੰਨੇ ਦਿਨਾਂ ਦੀ ਸੂਈ ਆ?
ਇਹ ਸੰਧੂ ਸਾਹਿਬ 27 ਤਰੀਕ ਦੀ ਸੂਈ ਆ,
27 ਦੀ, ਅੱਜ ਕਿੰਨੇ 13 14 ਦਿਨ ਹੋ ਗਏ ਆ।
13 14 ਦਿਨ ਹੋ ਗਏ ਆ।
ਹਾਂਜੀ, ਮਗਰ ਵੱਛੀ ਆ, ਬਿਲਕੁਲ ਮਦਰ ਦੇ ਉੱਪਰ ਜਿਹੜੀ ਵੱਛੀ ਆ।
ਮਗਰ ਇਹਦੇ ਵੱਛੀ ਜੋ। ਠੀਕ ਹੈ ਜੀ।
ਤੇ ਆਹ ਤੁਸੀਂ ਦੇਖ ਸਕਦੇ ਹੋ। ਬਾਕੀ ਚਵਾਈ ਤੁਹਾਨੂੰ ਕਰਕੇ ਬੱਚਾ ਥੱਲੇ ਲਗਾ ਕੇ ਚਵਾਈ ਕਰਕੇ ਤਸੱਲੀ ਨਾਲ ਦਿਖਾਵਾਂਗੇ ਦੋਸਤੋ। ਫਿਲਹਾਲ ਵੀਡੀਓ ਦੇ ਨਾਲ ਤੁਸੀਂ ਜੁੜੇ ਰਹੋ। ਤੇ ਆਪ ਥੋੜਾ ਜਿਹਾ ਪੱਖ ਸ਼ਾਹੀਵਾਲ ਜਰਸੀ ਕ੍ਰਾਸ ਜੀ।
ਹਾਂ, ਸ਼ਾਹੀਵਾਲ ਦਾ ਤੇ ਜਰਸੀ ਦਾ ਕ੍ਰੋਸ ਜ਼ਿਆਦਾ ਸ਼ਾਹੀਵਾਲ ਦਾ ਰੱਖਿਆ, ਪਰ ਕੰਮ ਇਹਦੇ ਜਰਸੀ ਵਾਲੇ ਹੀ ਆ ਸੰਧੂ ਸਾਹਿਬ।
ਹਾਂਜੀ, ਠੰਡੀ ਧੀਰੀ ਆ।
ਠੰਡੀ ਧੀਰੀ ਬਹੁਤ ਆ, ਕੋਈ ਰੱਸੀ ਪਾਉਣ ਦੀ ਨਹੀਂ ਲੋੜ ਹੋਣੀ, ਤੁਹਾਡੇ ਸਾਹਮਣੇ ਆਪਾਂ ਲਾਈਵ ਚਵਾਈ ਕਰਾਉਣੀ ਆ।
ਓਕੇ।
ਠੀਕ ਆ, ਵੀ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਕੋਈ ਵੀਰ ਤਸੱਲੀ ਕਰੇ, ਆਣ ਕੇ ਚੋਵੇ। ਸੰਧੂ ਸਾਹਿਬ ਬੇਨਤੀ ਮੇਰੀ ਇਹ ਹੱਥ ਜੋੜ ਕੇ, ਜਿਹੜੇ ਵੀਰ ਨੇ ਪਸ਼ੂ ਲੈਣਾ ਵਾ, ਆਣ ਕੇ ਆਪਦੀ ਤਸੱਲੀ ਕਰੇ, ਚੋਵੇ ਦੋ ਡੰਗ।
ਹੂੰ ਬਿਲਕੁਲ। ਹਾਂਜੀ।
ਠੀਕ ਹੈ, ਹਰ ਕਿਸੇ ਵੀਰ ਨੇ ਪੈਸੇ ਲਾਉਣੇ ਆ, ਠੀਕ ਹੈ ਨਾ। ਬਾਕੀ ਆਪਣੀ ਜ਼ਿੰਮੇਵਾਰੀ ਹੋਊਗੀ ਵੀਰ ਜੀ, ਜਿੰਨਾ ਦੁੱਧ ਕਹਿ ਦਾਂਗੇ ਉਦੋਂ ਘੱਟ ਹੋਊਗਾ, ਆਪਣੇ ਕਿੱਲੇ ਦੇ 5 ਰੁਪਈਏ ਲੈ ਜੇ।
ਲਓ ਜੀ।
ਹਾਂਜੀ, ਆਪਾਂ ਬੜਾ ਕੁ ਵੇਂਦੇ ਆਉਂਦੇ ਆ, ਪਰ ਨਹੀਂ ਆਪਾਂ ਆਪਣੀ ਗਰੰਟੀ ਦੇਣੀ, ਆਪਾਂ ਕਿਸੇ ਦਾ ਕੀ ਕਹਿਣਾ ਵਾ ਤੇ ਕੀ ਨਹੀਂ ਕਹਿਣਾ।
ਸੋ ਚੁਆਈ ਜਿਹੜੀ ਆ ਦੋਸਤੋ ਤੁਹਾਨੂੰ ਕਰਕੇ ਦਿਖਾ ਦਾਂਗੇ। ਬਿਲਕੁਲ ਬਿਲਕੁਲ। ਤਸੱਲੀ ਜਿਹੜੀ ਦੋਸਤੋ ਜਿੰਨੀ ਮਾਲਕ ਵੱਲੋਂ ਦੱਸਿਆ ਜਾਂਦਾ ਦੁੱਧ, ਉਹਨੂੰ ਵੈਰੀਫਾਈ ਤੁਸੀਂ ਕਰਨਾ ਹੁੰਦਾ। ਮੇਰਾ ਕੰਮ ਵੀਡੀਓ ਬਣਾਉਣ ਦਾ, ਪਰ ਗੁਰਸੇਵਕ ਬਾਈ ਕਹਿੰਦਾ ਵੀ ਇੰਨੇ ਲੀਟਰ ਦੁੱਧ ਆ, ਹਜੇ ਤੱਕ ਜਿੰਨੇ ਲੀਟਰ ਦੱਸਿਆ ਗਿਆ ਪਸ਼ੂਆਂ ਦਾ ਓਨੇ ਲੀਟਰ ਨਿਕਲਿਆ। ਕਦੀ ਕਿਸੇ ਭੈਣ ਭਰਾਵੇ ਦਾ ਕੋਈ ਉਲਾਂਭੇ ਵਾਲੀ ਗੱਲ ਨਹੀਂ ਆਈਗੀ ਵੀ ਜਿੰਨਾ ਦੱਸਿਆ ਗਿਆ ਉਸ ਤੋਂ ਘੱਟ ਦੁੱਧ ਨਿਕਲਿਆ ਹੋਵੇ। ਇਸ ਕਰਕੇ ਤਸੱਲੀ ਤੁਹਾਡੀ ਕਰਨੀ ਬਣਦੀ, ਹੱਕ ਬਣਦਾ, ਕਿਉਂਕਿ ਪੈਸੇ ਖਰਚ ਕਰਨੇ ਆ ਤੁਸੀਂ। ਬਾਕੀ ਆਪਾਂ ਤੋਰ ਕੇ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ ਪਸ਼ੂ ਤੇ ਸਮਝ ਆ ਜੂਗੀ ਤੁਹਾਡੇ। ਅਡਰ ਕੁਆਲਿਟੀ ਕਾਫੀ ਖੂਬਸੂਰਤ। ਇੱਕ ਵਾਰੀ ਮੈਂ ਤੁਹਾਨੂੰ ਖੜੀ ਖਲੋਤੀ ਦਿਖਾ ਦਿੰਦਾ ਜੀ। ਆਹ ਕਰਿਓ ਚੈੱਕ ਮਾੜਾ ਜਿਹਾ, ਆਹ ਦੇਖੋ ਜੀ। ਬਾਕੀ ਥਣ ਜਿਹੜਾ ਦੋਸਤੋ ਹੱਥੀਂ ਚਵਾਈ ਵਾਲਾ, ਮੁੱਠੀ ਵਾਲਾ ਥਣ ਆ, ਸਪੇਸ ਵਿੱਚ ਥਣਾਂ ਦੇ ਆਪਸੀ ਚੰਗੀ ਆ। ਬਾਕੀ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਸੋ ਬਾਕੀ ਚਵਾਈ ਤੁਸੀਂ ਦੇਖ ਹੀ ਲੈਣੀ ਆ ਸਾਹਮਣੇ ਹੁੰਦੀ। ਇੱਕ ਵਾਰੀ ਖੋਲ ਕੇ ਆਪਾਂ ਤੋਰ ਕੇ ਦਿਖਾ ਦਿੰਦੇ ਆ ਤੁਹਾਨੂੰ। ਆਹ ਲਓ ਜੀ।
ਖੁੱਲੀ ਆ, ਇਹਨੇ ਵਿਚਾਰੀ ਨੇ ਕਿਤੇ ਜਾਣਾ ਸੰਧੂ ਸਾਹਿਬ।
ਅੱਛਾ, ਖੁੱਲੀ ਏ। ਠੀਕ ਆ ਜੀ। ਵੀਰ ਗੁਰਸੇਵਕਾਂ ਦਾ ਵੀ ਖੁੱਲੀ ਏ, ਇਹ ਤਾਂ ਵੈਸੇ ਚਲੋ ਖੜੀ ਆ, ਆਪਾਂ ਨੂੰ ਉਡੀਕਣ ਡਈ ਆ ਵੀ ਕਦੋਂ ਤੋਰੋਗੇ ਤੇ ਮੈਂ ਤੋਰਾਂਗੀ। ਆਹ ਵੇਖੋ। ਬਾਕੀ ਜਿਹੜਾ ਦੋਸਤੋ ਹਵਾਨੇ ਦੀ ਜੇਕਰ ਵਿਖਾਲੇ ਦੀ ਗੱਲ ਕਰ ਲਈਏ ਤਾਂ ਵੀ 15-16 ਤੋਂ ਪਲੱਸ ਵਾਲੀ ਜਿਹੜੀ ਹਵਾਨੇ ਦੀ ਦਿੱਖ ਹੈਗੀ ਆ। ਠੀਕ ਆ। ਆਹ ਦੇਖੋ ਜੀ,
ਇੱਕ ਸੰਧੂ ਸਾਹਿਬ
ਆਹ ਦੇਖੋ, ਆਹ ਦੇਖੋ। ਸੋ ਬਾਕੀ ਚਵਾਈ ਜਿਹੜੀ ਆ ਦੋਸਤੋ ਤੁਹਾਨੂੰ ਆਪਾਂ ਆ ਕਰਕੇ ਦਿਖਾਉਣੇ ਆ ਵੀਡੀਓ ਦੇ ਵਿੱਚ, ਜਰੂਰ ਤੁਸੀਂ ਬਣੇ ਰਹੋ। ਤੇ ਬੰਨ ਲਓ ਬਾਬਾ ਜੀ।
ਥੋੜਾ ਕਹਿਣਾ ਪੱਕੇ ਥਾਂ ਦਾ ਕਰਕੇ ਕਰਦੀ ਆ।
ਲਓ ਜੀ। ਬਾਕੀ ਬਿਲਕੁਲ ਜਿਹੜੀ ਦੋਸਤੋ ਤਾਜ਼ੀ ਸੂਈ ਸਵਾਈ ਆ। ਸੋ ਬੱਚਾ ਵੀ ਵੇਖੋ ਜੀ ਆਪ ਹੀ ਖੁੱਲ ਕੇ ਲੱਗ ਗਿਆ। ਤੇ ਚਵਾਈ ਦੇਖ ਲਿਓ ਤਸੱਲੀ ਦੇ ਨਾਲ, ਆਪ ਕਰ ਲਿਓ ਦੋ ਡੰਗ ਘਰ ਵਿਜ਼ਿਟ ਕਰ।
ਕੋਲੇ ਬਾਲਟੀ ਫੜੀ ਦੂਜੀ ਓਏ। ਬਾਲਟੀ ਦੂਜੀ। ਬਾਲਟੀ ਲੈ ਉਹ ਸਿਲਵਰ ਵਾਲੀ ਬਾਲਟੀ ਫੜ ਲੈ ਇੱਥੋਂ। ਆਹੋ, ਮਾੜਾ ਪਾਣੀ ਮਾਰ ਲਿਆ।
ਠੀਕ ਹੈ ਸੰਧੂ ਸਾਹਿਬ,
ਚਲੋ
ਆ ਜਾਓ। ਹਾਂ,
5 6 6 ਹੋ ਗਿਆ ਨਾ,
6 ਲੀਟਰ ਹੋ ਗਏ ਜੋ। 7
7। ਲਓ ਜੀ, 7 7.5 ਲੀਟਰ ਕਾਊਂਟ ਕਰ ਲਿਓ, ਠੀਕ ਹੈ ਜੀ।
ਆ ਗਏ 7.5।
ਹਾਂ
ਤੁਸੀਂ 7.5 ਵੀ ਛੱਡੋ, ਉਤਲਾ ਵੀ ਅੱਧਾ ਛੱਡੋ, 7 ਲੀਟਰ 14 ਲੀਟਰ ਜਿਹੜਾ ਮਰਜ਼ੀ ਬਾਬਾ ਜੀ ਲਲਕਾਰ ਕੇ ਇੱਥੇ ਚੋ ਕੇ ਲੈ ਕੇ ਦੋ ਟਾਈਮ।
ਹਾਂ ਹਾਂ, ਠੀਕ ਆ, ਠੀਕ ਆ ਜੀ।
ਠੀਕ ਆ ਨਾ? 4 ਦਿਨਾਂ ਦੀ ਆਪਣੀ ਗਾਰੰਟੀ ਵੀ ਹੋਊਗੀ। ਜੇ ਕੋਈ ਆਨਲਾਈਨ ਮੰਗਾਊਗਾ ਨਾ ਕੋਈ ਵੀਰ, 4 ਦਿਨਾਂ ਦੀ ਆਪਣੀ ਗਾਰੰਟੀ ਹੋਊ, 5 ਦਿਨਾਂ ਦੀ।
ਹਾਂ ਠੀਕ ਆ ਜੀ,
ਬਾਕੀ ਜੇ ਕੋਈ ਦੁੱਧ ਘੱਟ ਹੋ ਗਿਆ ਆਪਣੀ ਸੇਵਾ ਦੇ, ਬਾਕੀ ਜੇ ਆਪਦਾ ਵੀਰ ਕੋਈ ਦੁੱਧ ਘੱਟ ਆ ਭਲਕੇ ਤੇ ਮੋੜ ਕੇ ਲੈ ਆਵੇ, ਆਪਦੀ ਸੇਵਾ ਦੇ ਇੱਥੇ ਦੁੱਧ ਚਵਾ ਦਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ ਨਾ ਵੀਰ? ਉਹ ਆਪਣਾ ਕੰਮ ਨਹੀਂ ਹੈਗਾ ਵੀ ਲੋਕਾਂ ਵਾਲਾ ਵੀ ਇੰਨਾ ਕਹਿ ਕੇ ਤੇ ਓਨਾ ਨਿਕਲਣਾ।
ਕਰੀਏ ਛੱਡੀਏ, ਮੁੱਲ ਦੱਸੀਏ ਬਾਬਾ ਜੀ।
ਮੁੱਲ ਜਾਇਜ਼ ਹੀ ਆ ਸੰਧੂ ਸਾਹਿਬ, ਮੁੱਲ ਦੇ ਇਹਦਾ ਕਰਦੇ 55,000 ਰੁਪਈਆ।
ਦੱਸੋ ਦੱਸੋ ਜੀ। ਹਾਂ
ਹਾਂ ਨਾ ਦੇ ਦਾਂਗੇ ਆਪਾਂ 53,000 ਰੁਪਈਏ ਦੀ, ਹੋਰ ਮਾਨਤਾਨ ਕਰ ਦਾਂਗੇ ਵੀਰਾਂ ਦਾ।
ਠੀਕ ਆ ਜੀ, 53,000 ਦੀ।
ਠੀਕ ਨੇ? 53,000 ਦੀ। ਬਾਕੀ ਸੰਧੂ ਸਾਹਿਬ ਆਪਦੀ ਜਿਹੜੇ ਵੀਰ ਨੇ ਨਾ ਤਸੱਲੀ ਕਰੇ ਦੁੱਧ ਦੀ, ਮੇਨ ਜਿਹੜੀ ਗੱਲ ਆ, ਚੋ ਕੇ ਆਪਦੀ ਤਸੱਲੀ ਕਰੇ।
ਹਾਂ
ਦੁੱਧ ਵੱਛੀ ਨੇ 17 ਕਿਲੋ ਦੁੱਧ ਚਵਾਉਣਾ ਇਹਨੇ, ਠੀਕ ਆ ਨਾ?
ਹੂੰ, ਠੀਕ ਆ, ਬਿਲਕੁਲ ਜੀ ਬਿਲਕੁਲ।
16-17 ਲੀਟਰ ਦੁੱਧ ਪਾਊਗੀ ਇਹਦੇ। ਚਲੋ ਵੀ ਅਸੀਂ ਦੂਜਾ ਵੀ ਪੱਠੇ ਝੜੀ ਝੁੜੀ ਲੱਗੀ ਉਹਦਾ ਕਰਕੇ।
ਬਿਲਕੁਲ ਬਿਲਕੁਲ। ਤੇ ਗੁਰਸੇਵਕ ਬਾਈ, ਦੋ ਨੰਬਰ ਆਪਣੇ।
ਠੀਕ ਹੈ ਨਾ ਵੀਰ ਜੀ? 97813 55875, 97813 ਤੇ 55875।
ਹਾਂਜੀ।
ਇਦਾਂ ਹੀ ਬਾਬਾ ਜੀ ਆਪਾਂ ਮੱਝ ਦੀ ਚਵਾਈ ਕਰਾਉਣੀ ਜੀ, ਲਵਾਈ ਲਾਈਵ ਚਵਾਈ ਕਰਾਵਾਂਗੇ ਮੈਂ ਦੀ ਅੱਜ ਤੋਂ
ਬਿਲਕੁਲ ਜੀ ਬਿਲਕੁਲ। ਲਾਈਵ ਚਵਾਈ ਜਲਦੀ ਕਰਾਵਾਂਗੇ ਆਪਾਂ, ਕੋਈ ਗੱਲ ਨਹੀਂ।
2-3 ਦਿਨਾਂ ਨੂੰ ਵੀਰ ਜੀ ਕਰਾਵਾਂਗੇ, ਭਾਵੇਂ ਦੋ ਡੰਗ ਕਰਾਉਣੀ ਪਵੇ, ਆਪਾਂ ਨੂੰ ਖਰਚੇ ਦੀ ਨਹੀਂ ਗੱਲ ਕੋਈ, ਦੋ ਦੀ ਵੀ ਤਿੰਨ ਡੰਗ ਕਰਾਉਣੀ ਪਵੇ।
ਹਾਂ
ਜਿਹੜੇ ਵੀਰ ਨੇ ਲੈਣੀ ਵੀ ਹੋਊ ਉਹ ਇੱਥੇ ਆਣ ਕੇ ਉਹਦੀ ਤਸੱਲੀ ਵੀ ਕਰੇ। ਕਈ ਵੀਰ ਫੋਨ ਤੇ ਭਲਾ ਕੀ ਕਹਿੰਦੇ ਮੈਨੂੰ, ਵੀਰ ਜੀ ਇਹ 15 ਲੀਟਰ ਵੀ ਦੇ ਦੇ ਤੇ ਅਸੀਂ 1.5 ਲੱਖ ਦੇ ਦਿੰਦੇ ਆ।
ਹਾਂ,
ਮੈਂ ਵੀਰ 1.5 ਲੱਖ ਦੀ ਨਹੀਂ ਗੱਲ ਆ, ਗੱਲ ਜਿਹੜੀ ਤੂੰ ਗੱਲ ਕਰਤੀ ਇਹ ਆਪਾਂ ਹੁਣ ਕਰਕੇ ਤੈਨੂੰ ਵਿਖਾਵਾਂਗੇ, ਭਾਵੇਂ 2 ਦਿਨ ਵੀ ਲਾਈਵ ਚ ਵਾਲੇ ਆ ਜੀ ਤੂੰ।
ਕੋਈ ਗੱਲ ਨਹੀਂ, ਜ਼ਰੂਰ ਜੀ ਜ਼ਰੂਰ ਜੀ। ਲਾਈਵ ਚਵਾਈ ਜਿਹੜੀ ਹੈ ਦੋਸਤੋ ਮੱਝ ਦੀ ਜ਼ਰੂਰ ਆਪਾਂ ਕਰਕੇ ਦਿਖਾ ਦਾਂਗੇ।
ਆਹੋ ਜੀ,
ਫਿਲਹਾਲ ਵੀਰ ਗੁਰਸੇਵਕ ਦੇ ਕੋਲ ਜਿਹੜੀ ਇਹ ਵੈੜ ਸੀ ਤੁਹਾਨੂੰ ਦਿਖਾਤੀ ਆ, ਠੀਕ ਹੈ ਜੀ, ਮਗਰ ਵੱਛੀ ਆ।
ਮਗਰ ਵੱਛੀ ਜੋ।
ਤੇ ਦੋ ਡੰਗ ਤੁਸੀਂ ਵੀ ਚਵਾਈ ਕਰਕੇ ਜਿਹੜੀ ਤਸੱਲੀ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।